ਸਵਾਗਤ ਆ ਜੀ ਸਾਰਿਆਂ ਦਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਾਤੀ ਲੇਟ ਹੋ ਗਏ ਸੀਗੇ ਤੇ ਹੁਣ ਆਪਾਂ ਚੱਲੇ ਆ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ। ਉੱਥੇ ਬੱਚਿਆਂ ਨੂੰ ਸਾਰਿਆਂ ਨੂੰ ਨਮਸਕਾਰ ਕਰਕੇ, ਮੱਥਾ ਟੇਕ ਕੇ ਤੇ ਫਿਰ ਅੱਜ ਅਨੰਦਪੁਰ ਸਾਹਿਬ ਦਾ ਹੈਗਾ ਸਾਰਾ। ਆ ਬੱਚੇ ਸਾਡੇ ਸਕੂਲ ਦੇ, ਐਜੂਕੇਸ਼ਨ ਟੂਰ ਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ ਦਾ। ਸਾਰੇ ਚੱਲੇ ਨੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ। ਬੋਲਣਾ ਚਾਹੋਗੇ? ਬੋਲਣਾ ਚਾਹੋਗੇ ਕੁਛ? ਕੁਛ ਬੋਲਣਾ? ਚਲੋ, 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 ਚਲੋ ਪੁੱਤ, ਚਲੋ, ਚਲੋ, ਚਲੋ ਪੁੱਤ, ਚਲੋ, ਚੱਲਦੇ, ਚੱਲਦੇ ਚਲੋ। ਚਲੋ ਜੀ, ਚੱਲੀਏ ਆਪਾਂ, ਮੱਥਾ ਟੇਕੀਏ ਤੇ ਉਸ ਤੋਂ ਬਾਅਦ ਚ ਆਪਾਂ ਅੱਜ ਅਨੰਦਪੁਰ ਸਾਹਿਬ ਦਾ ਬਾਕੀ ਇੱਥੇ ਸਥਾਨ ਜਿਹੜੇ ਹੈਗੇ ਨੇ, ਉਹਨਾਂ ਦੇ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਕਰਵਾਵਾਂਗੇ ਨਾਲ ਦੀ ਨਾਲ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਬੱਚੇ ਆ ਗਏ ਸਾਰੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ ਕਲਾਂ ਦੇ ਤੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ।
ਚਲੋ ਲਾਈਨ ਬਣਾ ਕੇ।
ਇਹ ਸਾਡੇ ਨਾਲ ਦੋ ਸਕੂਲਾਂ ਦੇ ਬੱਚੇ ਨੇ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ ਕਲਾਂ ਅਤੇ ਸਰਕਾਰੀ ਮਿਡਲ ਸਕੂਲ ਕਲਾਲਾ, ਜ਼ਿਲ੍ਹਾ ਬਰਨਾਲਾ ਦੇ ਦੋ ਸਕੂਲਾਂ ਦੇ ਬੱਚੇ ਆ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ।
ਸਰੀਰ ਸਵਸਥ ਹੀਨ ਸਮੇਂ ਸਿਮਰਨ ਨਾਨਕ ਰਾਮ ਦਾ
ਖਾਲਸੇ ਦਾ ਜਨਮ ਸਥਾਨ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸ਼ਮੇਸ਼ ਪਾਤਸ਼ਾਹ ਜ਼ਿੰਦਗੀ ਦਾ ਕਾਫੀ ਸਮਾਂ ਇੱਥੇ ਬਤੀਤ ਕੀਤਾ ਉਹਨਾਂ ਨੇ। ਕਦੇ ਇੱਥੇ ਦਸਮ ਪਾਤਸ਼ਾਹ ਸਾਕਸ਼ਾਤ ਤੁਰੇ ਫਿਰਦੇ ਹੋਣਗੇ। ਸਾਕਸ਼ਾਤ ਤਾਂ ਹੁਣ ਵੀ ਖੈਰ ਜਿਨ੍ਹਾਂ ਦੇ ਮਨ 'ਚ ਹੈ ਉਹ ਤਾਂ ਹੈ ਹੀ। ਤੇ ਉਹਨਾਂ ਨੇ ਅੱਗੇ ਨੂੰ ਆ ਜਾਓ ਪੁੱਤ, ਅੱਗੇ ਚਲੋ, ਚਲੋ ਪੁੱਤ, ਅੱਗੇ ਚਲੋ। ਦਸਮ ਪਾਤਸ਼ਾਹ ਦੀ ਚਰਨ ਛੋਹ ਧਰਤੀ, ਖਾਲਸਾ ਪੰਥ ਦਾ ਜਨਮ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਇਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਚਲੋ ਕੁੜੀ, ਖੜੋ ਕਰਾਂ, ਆਪਾਂ ਫੋਟੋ ਕਰ ਲਈਏ।
ਗਰੁੱਪ ਫੋਟੋ ਹੋ ਰਹੀ ਆ ਸਾਰੇ ਟੂਰ ਵਾਲੇ ਵਿਦਿਆਰਥੀਆਂ ਦਾ। ਇਹ ਟੂਰ ਜਾਣਕਾਰੀ ਲਈ ਦੱਸ ਦਈਏ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛੀਨੀਵਾਲ ਦੇ ਬੱਚਿਆਂ ਦਾ ਟੂਰ ਹੈ। ਤੇ ਛੀਨੀਵਾਲ ਕਲਾਂ ਦੇ ਵਿੱਦਿਅਕ ਟੂਰ ਹੁੰਦਾ ਜਿਹੜਾ, ਉਹ ਦੋ ਹੁੰਦੇ ਨੇ, ਇੱਕ ਕੁੜੀਆਂ ਦਾ ਟੂਰ ਹੁੰਦਾ, ਇੱਕ ਮੁੰਡਿਆਂ ਦਾ ਹੁੰਦਾ। ਮੁੰਡਿਆਂ ਦਾ ਟੂਰ, ਮੁੰਡੇ ਨਿਰਾਸ਼ ਨਾ ਹੋਣ, ਤੇ ਦੋ ਤਿੰਨ ਕੁ ਦਿਨਾਂ ਨੂੰ ਮੁੰਡਿਆਂ ਦਾ ਟੂਰ ਆਉਣਾ ਹੈਗਾ। ਤੇ ਅੱਜ ਇਹ ਕੁੜੀਆਂ ਦਾ ਵਿੱਦਿਅਕ ਟੂਰ ਸੀਗਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚਿਆ ਹੈਗਾ। ਤੇ ਕੱਲ੍ਹ ਆਪਣਾ ਨੈਣਾ ਦੇਵੀ ਵਗੈਰਾ ਹੁੰਦਾ ਹੈ, ਭਾਖੜਾ ਡੈਮ ਦੇਖ ਕੇ। ਰਾਤੀ ਇੱਥੇ ਲੇਟ ਹਨੇਰੇ ਹੋਏ ਪਹੁੰਚ ਗਏ ਸੀਗੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਤੇ ਹੁਣ ਇਸ ਤੋਂ ਬਾਅਦ 'ਚ ਅਗਲੀਆਂ ਮੰਜ਼ਲਾਂ ਲਈ, ਅਗਲੇ ਸਫ਼ਰਾਂ ਲਈ ਰਵਾਨਾ ਹੋਊਗਾ ਟੂਰ ਇਹ। ਇਸ ਤੋਂ ਬਾਅਦ 'ਚ ਵਿਰਾਸਤ ਖਾਲਸਾ ਤੇ ਜਾਵਾਂਗੇ। ਤੇ ਹੁਣ ਆਪਾਂ ਇਹਨਾਂ ਦੀ ਇੱਕ ਗਰੁੱਪ ਫੋਟੋ ਕਰ ਲਈਏ। ਕਿਤੇ ਹੋ ਜਾਓ ਨਾ, ਖੜੋ ਖੜੋ, ਕਿਤੇ ਹੋ ਜਾਓ। ਇੱਧਰ ਦੀ ਲੰਘਾ ਦਿਓ ਪੁੱਤ, ਲੰਘਾ ਦਿਓ, ਲੰਘਾ ਦਿਓ, ਪਿੱਛੇ ਲੰਘਾ ਦਿਓ। ਇੱਧਰ ਦੀ ਪਿੱਛੇ ਲੰਘਾ ਦਿਓ ਪੁੱਤ। ਇਹ ਨਾਲ ਸਰਕਾਰੀ ਮਿਡਲ ਸਕੂਲ ਕਲਾਲਾ ਦਾ ਟੂਰ ਵੀ ਵਿੱਚ ਸ਼ਾਮਲ ਹੈਗਾ ਇਸ ਵਾਰ। ਤੇ ਇਹ ਆਪਣੇ ਇਹ ਸਾਰੇ ਬੱਚਿਆਂ ਦੀ ਇੱਕ ਯਾਦਗਾਰੀ ਫੋਟੋ ਸੀ। ਤੇ ਚਲੋ ਬੱਚਿਓ, ਚਲੋ ਬੱਚਿਓ, ਚਲਿਓ ਬੱਚਿਓ, ਚਲੋ ਬੱਚਿਓ, ਚਲੋ, ਚਲੋ, ਇੱਥੇ ਖੜਾ ਮੈਂ ਆਦੇ। ਹਾਂ, ਉਹ ਬੋਰੀ 'ਚ ਬੂਟ ਪਾਉਂਦੇ ਆ। ਪਾਓ। ਬੱਚਿਓ, ਜੋੜੇ ਜਮ੍ਹਾਂ ਕਰਾ ਰਹੇ ਹੋ? ਅੱਛਾ, ਲੈ ਰਹੇ ਹੋ, ਲੰਗਰ 'ਚ ਆਏ ਤੁਸੀਂ? ਲੰਗਰ 'ਚ ਪਹੁੰਚ ਗਏ ਬੱਚੇ। ਚਲੋ, ਚਲੋ, ਚਲੋ ਬੱਚੇ, ਚਲੋ। ਲੰਗਰ ਹਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਚਲੋ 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 ਬੱਚੋ, ਚਲੋ ਵੀ ਚਲੋ। ਖਾ ਲਓ, ਖਾ ਲਓ, ਖਾ ਲਓ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਓ। ਬਹੁਤ ਸਾਰੇ ਸਕੂਲਾਂ ਦੇ ਬੱਚੇ ਟੂਰ ਵਾਲੇ ਆਏ ਆ, ਚੱਲੇ ਆ ਟੂਰ ਤੇ ਬੱਚੇ ਟੂਰ ਵਾਲੇ।